ਕਰਨੀ ਸਟਾਰਟ।
ਚੱਲਣਾ।
ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜੋ ਕਿ ਮਨਜੀਤ ਸਿੰਘ ਧਨੇਰ ਦੀ ਅਗਵਾਈ ਵਾਲੀ ਡਕੌਂਦਾ ਜਥੇਬੰਦੀ ਹੈ, ਮੈਂ ਬਲਾਕ ਜਨਰਲ ਸਕੱਤਰ ਝੁਨੀਰ, ਜੋ ਕਿ ਗੜੇਮਾਰੀ ਹੋਈ ਹੈ ਪੰਜ ਸੱਤ ਪਿੰਡਾਂ ਦੇ ਵਿੱਚ। ਇੱਥੇ ਅਸੀਂ ਹੁਣ ਖੜੇ ਹਾਂ ਜੀ ਭੰਮੇ ਕਲਾਂ ਤੋਂ ਲਖੀਰ ਵਾਲੇ ਨੂੰ ਸੜਕ ਜਾ ਰਹੀ ਹੈ ਜੀ। ਅਸੀਂ ਪਟਵਾਰੀ ਨੂੰ ਮਿਲ ਕੇ ਆਏ ਹਾਂ ਜੀ, ਝੁਨੀਰ ਗਏ ਸੀਗੇ। ਪਟਵਾਰੀ ਕਹਿੰਦਾ ਵੀ ਉਧਰ ਨੁਕਸਾਨ ਘੱਟ ਹੈ। ਅਸੀਂ ਉਹਨੂੰ ਬੇਨਤੀ ਕਰੀ ਸੀ ਵੀ ਜੇ ਨੁਕਸਾਨ ਘੱਟ ਹੈ ਤਾਂ ਤੂੰ ਮਤਲਬ ਭਾਈ ਜਿਹੋ ਜਿਹਾ ਹੋਇਆ ਉਹੋ ਜਿਹਾ ਨੁਕਸਾਨ ਪਾ ਦੇ। ਪਰ ਅਸੀਂ ਜਦੋਂ ਮੌਕੇ ਤੇ ਖੁਦ ਆਏ ਹਾਂ, ਅਸੀਂ ਦੇਖਿਆ ਤੇ ਵੀ ਤੁਸੀਂ ਆਹ ਦੇਖੋ ਜੀ, ਬੱਲੀਆਂ ਅੱਧੋਂ ਵੱਧ ਟੁੱਟੀਆਂ ਪਈਆਂ, ਸੱਤਰ ਪੈਸੇ ਪਚੱਤਰ ਪੈਸੇ ਇੱਥੇ ਨੁਕਸਾਨ ਹੈ। ਜੋ ਕਿ ਦੇਖੋ ਜੀ, ਕਿਸਾਨ ਦੀ ਪੁੱਤਾਂ ਵਰਗੀ ਪਾਲੀ ਹੋਈ ਫਸਲ ਸੀਗੀ, ਇਹ ਨੁਕਸਾਨ ਹੋ ਗਿਆ। ਅਸੀਂ ਇਹ ਨਹੀਂ ਚਾਹੁੰਦੇ ਵੀ ਸਰਕਾਰਾਂ ਤੋਂ ਸਾਨੂੰ ਕੋਈ ਬਹੁਤੀ ਝਾਕ ਹੁੰਦੀ ਹੈ, ਪਰ ਕਾਰਨ ਕੀ ਹੁੰਦੀ ਹੈ? ਕੁਦਰਤ ਦੀ ਕਰੋਪੀ ਕਾਰਨ ਜੋ ਉਸੂਲ ਬਣਾਏ ਹੋਏ ਹੈ ਕੁਦਰਤੀ ਮਾਰ ਦੇ, ਸਰਕਾਰਾਂ ਕਹਿੰਦੀਆਂ ਅਸੀਂ ਕੁਦਰਤੀ ਮਾਰ ਦੇ ਰਹੀਆਂ, ਪਰ ਕਾਰਨ ਕੀ ਹੈ ਜੀ? ਅੱਜ ਦੇਖੋ, ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਮਾਂ ਪੱਕ ਕੇ ਤਿਆਰ ਹੋ ਗਈ ਸੀ, ਇੱਕ ਦੋ ਦਿਨਾਂ ਦੇ ਵਿੱਚ ਵੱਢਣ ਵਾਲੀ ਸੀ। ਤੇ ਇਸ ਕਰਕੇ ਜੀ ਇਹ ਕਹਿ ਰਹੇ ਆ ਵੀ ਇਹ ਤਾਂ ਜੀ ਕੋਈ ਇਸ ਏਰੀਏ 'ਚ ਨੁਕਸਾਨ ਨਹੀਂ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ, ਕਿਸਾਨਾਂ ਦਾ ਪੰਜਾਬ ਦਾ ਰਾਖਾ ਅੱਜ ਤੂੰ ਆ ਭਾਈ, ਤੇਰਾ ਫਰਜ਼ ਬਣਦਾ ਕਿਸਾਨ ਦੀ ਬਾਂਹ ਫੜਨ ਦਾ, ਕਿਉਂਕਿ ਬਹੁਤ ਦੁਖੀ ਨੇ ਲੋਕ। ਠੇਕੇ ਤੇ ਅੱਸੀ ਅੱਸੀ ਹਜ਼ਾਰ ਰੁਪਏ ਨੂੰ ਜ਼ਮੀਨਾਂ ਲਈਆਂ ਹੋਈਆਂ ਤੇ ਉਹ ਕਿਸਾਨਾਂ ਦੇ ਠੇਕੇ ਵੀ ਭਰੇ ਗਏ, ਤੇ ਪਰ ਅੱਜ ਉਹਨਾਂ ਨੇ ਫਸਲ ਵੱਢਣੀ ਸੀ ਤਾਂ ਜਿਹੜੀ ਕਿ ਕਣਕ ਸੱਤਰ ਪਚੱਤਰ ਮਣ ਕਹਿ ਰਹੇ ਨੇ, ਪੈਂਹਠ ਸੱਤਰ ਮਣ ਕਹਿ ਰਹੇ ਨੇ, ਉਹਦੇ ਚੋਂ ਬੱਤੀ ਮਣ ਪੱਚੀ ਮਣ ਕਣਕ ਅੱਜ ਝਾੜ ਇੱਥੇ ਅਸੀਂ ਦੇਖਿਆ ਕਪੈਨ ਚੱਲਦੀ ਵੀ ਤੀਹ ਪੈਂਤੀ ਮਣ ਦਾ ਝਾੜ ਨਿਕਲਿਆ। ਦੇਖੋ ਜੀ, ਜਿਹੜੇ ਏਰੀਏ ਦੇ ਵਿੱਚ ਖੜੇ ਆ ਇੱਥੇ ਸੱਤਰ ਪਚੱਤਰ ਪਰਸੈਂਟ ਨੁਕਸਾਨ ਹੈਗਾ, ਪਰ ਜੇ ਕੋਰ ਵਾਲਾ ਸਾਈਡ ਦੇਖੀਏ ਉਧਰ ਤਾਂ ਜੀ ਜਮਾਂ ਤਬਾਹੀ ਹੈ, ਉਧਰ ਤਾਂ ਸੌ ਦਾ ਸੌ ਪਰਸੈਂਟ ਹੈ। ਮਤਲਬ ਅਸੀਂ ਦੇਖ ਕੇ ਆਏ ਹਾਂ ਸਾਰਾ ਇਹ ਹਕੀਕਤ, ਬਹੁਤ ਮਤਲਬ ਕਿਸਾਨਾਂ ਦਾ ਨੁਕਸਾਨ ਹੋਇਆ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮਾਲ ਵਿਭਾਗ ਨੂੰ ਬੇਨਤੀ ਕਰਦੇ ਹਾਂ, ਜਿੱਥੇ ਵੀ ਨੁਕਸਾਨ ਹੋਇਆ ਜੀ ਉਹਨੂੰ ਛੇਤੀ ਤੋਂ ਛੇਤੀ ਉਹਦੀ ਗਰਦੌਰੀ ਕੀਤੀ ਜਾਵੇ, ਕਿਉਂਕਿ ਅਠਾਰਾਂ ਉੱਨੀ ਦੇ ਵਿੱਚ ਫੇਰ ਇੱਕ ਸਿਸਟਮ ਲੱਗਣ ਜਾ ਰਿਹਾ, ਪਰ ਲੋਕ ਉਹ ਤੋਂ ਡਰੇ ਹੋਏ ਨੇ। ਉਹ ਇਹ ਗੱਲ ਕਹਿੰਦੇ ਆ ਵੀ ਸਾਨੂੰ ਸਰਕਾਰਾਂ ਕਿਹੜੀਆਂ ਮੁਆਵਜ਼ੇ ਦੇਣਗੀਆਂ, ਤਾਂ ਸਾਨੂੰ ਵੱਢ ਲੈਣ ਦਿਓ। ਸਾਡੀ ਬੇਨਤੀ ਹੈ ਜੀ ਮਾਲ ਵਿਭਾਗ ਨੂੰ, ਤਹਿਸੀਲਦਾਰ ਨੂੰ, ਐਸਡੀਐਮ ਸਾਹਿਬ ਨੂੰ, ਤੇ ਇਹਦੀਆਂ ਜੀ ਛੇਤੀ ਤੋਂ ਛੇਤੀ ਗਰਦੌਰੀਆਂ ਕਰਵਾਓ ਤੇ ਕਿਸਾਨਾਂ ਨੂੰ ਬਣਦਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।